Prime Asia T V ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਨਿੱਘਾ ਸਵਾਗਤ ਹੈ। ਮੈਂ ਹਾਂ ਨਵਜੀਤ ਤੇ ਪ੍ਰੋਗਰਾਮ ਦਾ ਨਾਮ ਹੈ Prime Discussion with Jatinder Pannu. ਖਬਰਾਂ ਤੇ ਚਰਚਾ ਲਈ ਸੀਨੀਅਰ ਪੱਤਰਕਾਰ ਜਤਿੰਦਰ ਪੰਨੂ ਜੀ ਦਾ ਸਾਥ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਪੰਨੂ ਸਾਹਿਬ, ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਨਵਜੀਤ ਜੀ, ਸਤਿ ਸ੍ਰੀ ਅਕਾਲ।
ਪੰਨੂ ਸਾਹਿਬ, Punjab ਦੇ ਕਈ ਪਿੰਡਾਂ ਵਿੱਚ ਹੜ੍ਹਾਂ ਨਾਲ ਹਾਲਾਤ ਖਰਾਬ ਹੈ, ਕਿਸ ਤਰ੍ਹਾਂ ਦੀ ਤਾਜ਼ਾ ਸਥਿਤੀ ਹੈ? ਡੈਮਾਂ ਤੋਂ ਪਾਣੀ ਛੱਡਿਆ ਜਾ ਰਿਹਾ, ਬਹੁਤ ਸਾਰੀਆਂ ਅਫਵਾਹਾਂ ਵੀ ਉੱਡਦੀਆਂ ਪਈਆਂ ਜੀ, ਕੀ ਕਹਿਣਾ ਚਾਹੁੰਦੇ ਹੋ?
ਅਫਵਾਹਾਂ ਤਾਂ ਜਦੋਂ ਵੀ ਸੰਕਟ ਦਾ ਮੌਕਾ ਹੋਵੇ, ਜੰਗ ਹੋਵੇ, ਹੜ੍ਹ ਆਏ ਹੋਣ, ਇਹੋ ਜਿਹੇ ਮੌਕਿਆਂ 'ਤੇ ਬਹੁਤ ਉੱਡਦੀਆਂ ਹੁੰਦੀਆਂ।
ਜੀ।
ਨਿੱਕੀ ਨਿੱਕੀ ਗੱਲ ਤੋਂ ਅਫਵਾਹਾਂ ਉੱਡਦੀਆਂ ਹੁੰਦੀਆਂ। ਕਿਸੇ ਪਾਸੇ ਨੂੰ ਜੇ ਫੌਜ ਦੀ ਗੱਡੀ ਜਾਵੇ, ਲੋਕੀ ਕਹਿੰਦੇ ਲੈ ਇੱਧਰ ਬੰਨ੍ਹ ਟੁੱਟ ਗਿਆ ਹੋਣਾ, ਫੌਜ ਤਾਂ ਭੱਜੀ ਜਾਂਦੀ ਹੈ। ਇਹਨਾਂ ਅਫਵਾਹਾਂ ਦੇ ਉੱਤੇ ਤਾਂ ਪਿੰਡਾਂ ਵਾਲਿਆਂ ਨੂੰ, ਪੰਚਾਇਤਾਂ ਨੂੰ ਕਾਬੂ ਪਾਉਣਾ ਪਏਗਾ, ਅਨਾਉਂਸਮੈਂਟਾਂ ਕਰਾਉਣੀਆਂ ਪੈਣਗੀਆਂ, ਹੋਰ ਇਹਦਾ ਹੱਲ ਕੋਈ ਨਹੀਂ, ਸਰਕਾਰਾਂ ਨਹੀਂ ਰੋਕ ਸਕਦੀਆਂ। ਦੂਸਰੀ ਗੱਲ ਜਿਹੜੀ ਹੜ੍ਹਾਂ ਦੀ ਹੈ, ਅਸੀਂ ਸਮਝਦੇ ਸੀ ਕਿ ਹੁਣ ਤੱਕ ਸਥਿਤੀ ਕੁਝ ਨਾ ਕੁਝ ਸੰਭਲਣੀ ਸ਼ੁਰੂ ਹੋ ਜਾਏਗੀ, ਮੌਨਸੂਨ ਮੋੜਾ ਕੱਟੇਗੀ, ਮੌਸਮ ਥੋੜ੍ਹਾ ਜਿਹਾ ਸੁਧਰੇਗਾ। ਅੱਜ ਮੌਸਮ ਕੁਝ ਸੁਧਰਿਆ ਵੀ ਆ।
ਹੂੰ।
ਪਹਿਲਾਂ ਵਾਂਗ ਅੱਜ ਪਾਣੀ ਉੱਤੋਂ ਨਿਗਾ ਡਿੱਗ ਰਿਹਾ, ਮੀਂਹ ਨਹੀਂ ਲਗਾਤਾਰ ਪੈ ਰਿਹਾ ਜਿਹੜਾ ਪਿਛਲਿਆਂ ਦਿਨਾਂ 'ਚ ਪੈਂਦਾ ਰਿਹਾ। ਪਰ ਜਿਹੜਾ ਪਹਾੜਾਂ 'ਤੇ ਪਿਆ ਉਹ ਉਸੇ ਤਰ੍ਹਾਂ ਹੀ ਹੈ। ਕੱਲ੍ਹ ਫਿਰ ਬੱਦਲ ਫਟੇ ਸੀ, ਡੈਮਾਂ ਦੇ ਪਾਣੀ ਫਿਰ ਉਸੇ ਤਰ੍ਹਾਂ ਭਰ ਗਿਆ, ਸਾਰੀਆਂ ਦੀਆਂ ਸਾਰੀਆਂ ਝੀਲਾਂ ਨੱਕੋ ਨੱਕ ਭਰੀਆਂ। ਰਾਤੀ ਉਹਨਾਂ ਨੇ ਕਹਿ ਤਾ ਪਾਣੀ ਛੱਡਣਾ ਪੈਣਾ, ਅੱਜ ਸਵੇਰੇ ਫਿਰ ਕਹਿ ਤਾ ਛੱਡਣਾ ਪੈਣਾ। ਉਹਨਾਂ ਵਾਸਤੇ ਛੋਟੀ ਜਿਹੀ ਖਬਰ ਆ, ਛੋਟੀ ਜਿਹੀ ਸੂਚਨਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਸੂਚਨਾ ਅਗਲੇ ਪਾਸੇ ਲੋਕਾਂ ਦਾ ਤਰਾਹ ਕੱਢ ਦਿੰਦੀ ਹੈ। ਜਿਹੜੇ ਪਹਿਲਾਂ ਹੀ ਪਾਣੀ 'ਚ ਫਸੇ ਬੈਠੇ ਆ, ਬੁਰਕੀ ਹੱਥੋਂ ਛੁੱਟਦੀ ਪਈ ਹੈ, ਉਹ ਹੋਰ ਜ਼ਿਆਦਾ ਤੰਗ ਹੋ ਜਾਂਦੇ ਆ। ਕਈ ਕਈ ਦਿਨਾਂ ਤੋਂ ਲੋਕ ਪਾਣੀ 'ਚ ਫਸੇ ਹੋਏ ਨੇ। ਜਦੋਂ ਸਾਰੀ ਸਥਿਤੀ 'ਤੇ ਝਾਤੀ ਮਾਰਦੇ ਆ, ਜਿੰਨਾ ਕਹਿਰ ਇਸ ਵਾਰੀ ਜੰਮੂ ਕਸ਼ਮੀਰ ਵਾਲੇ ਪਾਸਿਓਂ ਵਾਪਰਿਆ, ਮੁੜ ਮੁੜ ਕੇ ਬੱਦਲ ਫਟੇ, ਉਹਨਾਂ ਦਾ ਪਾਣੀ ਰਾਵੀ 'ਚ ਆਇਆ, ਰਹਿੰਦੀ ਕਸਰ ਉਦੋਂ ਨਿਕਲ ਗਈ ਜਦੋਂ Punjab ਤੇ ਜੰਮੂ ਕਸ਼ਮੀਰ ਨੂੰ ਜੋੜਨ ਵਾਲੇ ਮੁੱਖ ਲਾਂਘੇ ਮਾਧੋਪੁਰ ਵਾਲੇ ਪੁਲ ਦੇ ਕੋਲੋਂ, ਜਿੱਥੋਂ ਪਾਣੀ ਦੇ ਦਰ ਫਲੱਡ ਗੇਟ ਖੋਲ੍ਹੇ ਜਾਂਦੇ ਆ ਤੇ ਬੰਦ ਕੀਤੇ ਜਾਂਦੇ ਆ, ਉੱਥੇ ਉਹ ਮਜਬੂਰੀ 'ਚ ਖੋਲ੍ਹਣ ਲੱਗੇ। ਸੋਚਿਆ ਤਿੰਨ ਗੇਟ ਖੋਲ੍ਹ ਦਿਓ। ਉਹ ਤਿੰਨ ਗੇਟ ਖੋਲ੍ਹਣ ਵਾਸਤੇ ਚੜ੍ਹੇ ਤੇ ਤਿੰਨ ਗੇਟ ਵੈਸੇ ਹੀ ਮੀਂਹ ਦੇ ਨਾਲ ਉਹ ਪਾਣੀ ਦੇ ਨਾਲ ਰੁੜ ਗਏ ਤੇ ਇੱਕ ਬੰਦਾ ਉੱਥੋਂ ਰੁੜ ਗਿਆ ਤੇ ਕੁਛ ਹੋਰ ਨੁਕਸਾਨ ਹੋਇਆ। ਜਿਹੜੇ ਉੱਪਰ ਟੰਗੇ ਗਏ ਉਹਨਾਂ ਨੂੰ ਮੁੜ ਕੇ ਹੈਲੀਕਾਪਟਰਾਂ ਦੀ ਮਦਦ ਨਾਲ, ਫੌਜ ਦੀ ਮਦਦ ਨਾਲ ਲਾਹੁਣ ਦੀਆਂ ਖਬਰਾਂ ਆਉਣ ਡਈਆਂ ਨੇ।
ਇਹਦੇ ਨਾਲ ਫਿਰ ਇਹ ਹੋਇਆ ਕਿ ਕਿਸੇ ਕਿਸਮ ਦੀ ਕੋਈ ਰੁਕਾਵਟ ਰਹਿ ਹੀ ਨਾ ਗਈ, ਅੰਨ੍ਹੇਵਾਹ ਪਾਣੀ ਫਿਰ ਅਗਲੇ ਪਾਸੇ ਚਲਾ ਗਿਆ। ਬਹੁਤ ਸਾਰੇ ਲੋਕ ਸਮਝਦੇ ਆ ਕਿ ਪਾਣੀ ਗਿਆ ਤੇ ਪਾਕਿਸਤਾਨ ਨੂੰ ਜਾਊ, ਬਿਨਾਂ ਸ਼ੱਕ ਜਾਊ। ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਵਿੱਚ ਤਾਂ ਪਾਣੀ ਪਰਸੋਂ ਦਾ ਚਲਾ ਗਿਆ, ਇਹ ਫਲੱਡ ਗੇਟ ਤਾਂ ਕੱਲ੍ਹ ਟੁੱਟਿਆ।
ਜੀ।
ਉਹਦੇ ਨਾਲ ਹੋਰ ਵੀ ਅਗਲੇ ਪਾਸੇ ਤਬਾਹੀ ਮਚਾਵੇਗਾ। ਡੇਰਾ ਬਾਬਾ ਨਾਨਕ ਵਿੱਚ ਕਈ ਥਾਈਂ ਪਾਣੀ, ਰਸਤੇ 'ਚ ਦੀਨਾਨਗਰ ਦੇ ਇਲਾਕੇ 'ਚ ਮਕੌੜਾ ਪੱਤਣ ਤੇ ਹੋਰ ਥਾਵਾਂ 'ਤੇ ਪਾਣੀ ਪਹਿਲਾਂ ਹੀ ਬਹੁਤ ਜਾ ਚੁੱਕਾ, ਉੱਥੇ ਹੋਰ ਵੱਧ ਜਾਏਗਾ। ਪਰ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜੇ ਇਹਦੇ ਨਾਲ ਨਾਲ ਅਜਨਾਲੇ ਤੱਕ ਦੇ ਇਲਾਕਿਆਂ 'ਚ ਪਾਣੀ ਚਲਾ ਜਾਣਾ, ਉਹ ਇਲਾਕੇ ਤੇ ਪਹਿਲਾਂ ਹੀ ਮਾਰੇ ਪਏ ਆ, ਉਹਨਾਂ ਦਾ ਕੀ ਹਾਲ ਹੋਊ। ਇੱਧਰ ਪੌਂਗ ਡੈਮ ਤੋਂ ਅੱਜ ਫਿਰ ਖਬਰਾਂ ਆ ਗਈਆਂ ਕਿ ਪਿੱਛੋਂ ਪਹਾੜਾਂ ਤੋਂ ਆਏ ਮੀਂਹ ਨਾਲ ਜਿਹੜੀ ਝੀਲ ਆ ਉਹ ਫਿਰ ਜ਼ਿਆਦਾ ਭਰ ਗਈ ਆ, ਖਤਰੇ ਦੇ ਨਿਸ਼ਾਨ ਦੇ ਲਾਗੇ ਪਹੁੰਚ ਗਿਆ ਤੇ ਇਹਨਾਂ ਨੂੰ ਪਾਣੀ ਛੱਡਣਾ ਪੈਣਾ।
ਜੀ।
ਅੱਜ ਦੁਪਹਿਰੋਂ ਬਾਅਦ ਸ਼ਾਇਦ ਕਹਿੰਦੇ ਛੱਡ ਵੀ ਦਿੱਤਾ। ਜੇ ਹੋਰ ਛੱਡਿਆ ਤੇ ਉਹਦੇ 'ਚ ਉਹਨਾਂ ਨੇ ਆਖਿਆ ਜੀ ਬਹੁਤਾ ਹਿੱਸਾ Punjab ਦਾ, ਕੁਝ ਹਿੱਸਾ ਕਾਂਗੜਾ ਜ਼ਿਲ੍ਹਾ ਹਿਮਾਚਲ ਪ੍ਰਦੇਸ਼ ਦਾ, ਉਹਦੇ ਵਿੱਚ ਨੁਕਸਾਨ ਕਰੇਗਾ। ਇਹਦੇ 'ਚ ਅਸੀਂ ਪਹਿਲਾਂ ਹੀ ਜਾਣਦੇ ਹਾਂ ਕਿ ਮੁਕੇਰੀਆਂ ਦੇ ਨੇੜਲੇ ਇਲਾਕੇ ਜਿਹੜੇ ਨੇ ਇਹਨਾਂ ਦੇ ਵਿੱਚ ਵੀ ਮਾਰ ਪੈਂਦੀ ਹੈ। ਅੱਗੋਂ ਜਾ ਕੇ ਗੋਇੰਦਵਾਲ ਸਾਹਿਬ ਦੇ ਲਾਗਿਓਂ ਫਿਰ ਹਰੀਕੇ ਪੱਤਣ ਤੱਕ ਚਾਰ ਚੁਫੇਰੇ ਉਹਦੀ ਮਾਰ ਪੈਂਦੀ ਹੈ ਤੇ ਇੱਧਰ ਕਪੂਰਥਲੇ ਜ਼ਿਲ੍ਹੇ 'ਚ ਵੀ ਪੈਂਦੀ ਹੈ। ਦੋਵੇਂ ਪਾਸੇ ਦਰਿਆ ਬਿਆਸ ਮਾਰ ਕਰਦਾ। ਉੱਧਰੋਂ ਭਾਖੜਾ ਡੈਮ ਤੋਂ ਜਿਹੜਾ ਪਾਣੀ ਛੱਡਿਆ ਗਿਆ ਉਸ ਪਾਣੀ ਦੀ ਮਾਰ ਇੱਥੋਂ ਲੁਧਿਆਣੇ ਤੋਂ ਸ਼ੁਰੂ ਹੋ ਜਾਂਦੀ ਹੈ ਦੋਵੇਂ ਪਾਸੇ, ਕਿਸੇ ਥਾਂ 'ਤੇ ਵੱਧ ਕਿਸੇ ਥਾਂ 'ਤੇ ਘੱਟ। ਤੇ ਇੱਥੋਂ ਸ਼ਾਹਕੋਟ ਧਰਮਕੋਟ ਦੇ ਵਿਚਾਲਿਓਂ ਜਿਹੜਾ ਰਸਤਾ ਉਹਦੇ ਤੋਂ ਅੱਗੇ ਜਾ ਕੇ ਹੋਰ ਵੱਧ ਜਾਂਦੀ ਹੈ, ਜਿੱਥੇ ਜਾ ਕੇ ਬਿਆਸ ਤੇ ਸਤਲੁਜ ਦੋਵਾਂ ਦੇ ਪਾਣੀ ਜੁੜਦੇ ਨੇ, ਜਿਹਨੂੰ ਦੋਨਾਂ ਦਾ ਇਲਾਕਾ ਕਹਿੰਦੇ ਆ, ਸਿੱਧਵਾਂ ਦੋਨਾ, ਇਹ ਦੋ ਬਹੁਤੇ ਪਿੰਡਾਂ ਦੇ ਨਾਂ ਨਾਲ ਦੋਨਾ ਲੱਗਦਾ। ਉਸ ਇਲਾਕੇ 'ਚ ਦੋਵੇਂ ਪਾਸੇ ਮਾਰ ਪਈ ਹੈ, ਉੱਥੇ ਫੌਜ ਸੱਦੀ ਗਈ ਹੈ। ਇੱਥੇ ਬਹੁਤ ਸਾਰੇ ਲੋਕ ਆ ਜਿਹੜੇ ਪਿਛਲੇ ਸਮੇਂ 'ਚ ਸੰਤ ਬਲਬੀਰ ਸਿੰਘ ਸੀਚੇਵਾਲ ਦੀ ਨੁਕਤਾਚੀਨੀ ਕਰਦੇ ਰਹੇ, ਐਵੇਂ ਸਾਧ ਡਰਾਮੇਬਾਜ਼ੀ ਕਰਦਾ, ਸਾਧ ਆਹ ਕਰਦਾ। ਉਹਨੇ ਹੁਣ ਵੀ ਆਪਣੇ ਸੇਵਕਾਂ ਦੇ, ਆਪਣੇ ਪੈਰੋਕਾਰਾਂ ਦੇ ਨਾਲ ਪਿੰਡਾਂ 'ਚ ਜਾ ਕੇ ਲੋਕਾਂ ਦੀ ਮਦਦ ਕੀਤੀ ਹੈ। ਉਹਦੇ ਕੋਲ ਜਿਹੜੀ ਇੱਕ ਮੋਟਰ ਬੋਟ ਪਹਿਲਾਂ ਸੀ, ਸ਼ਾਇਦ ਇੱਕ ਤੋਂ ਵੱਧ ਵੀ ਹੁਣ, ਮੈਨੂੰ ਤੇ ਇੱਕ ਦਾ ਹੀ ਪਤਾ, ਉਹ ਵੀ ਲੋਕਾਂ ਦੀ ਸੇਵਾ 'ਚ ਲਾਈ ਹੈ, ਹੋਰ ਵੀ ਉਹਨੇ ਮੰਗਾ ਕੇ ਲਾਈਆਂ ਨੇ।
ਜੀ।
ਉਹ ਲਗਾਤਾਰ ਲੋਕਾਂ 'ਚ ਪਾਣੀ ਦੇ ਵਿੱਚ ਵੜ ਵੜ ਕੇ ਵੀ ਜਾਂਦਾ ਪਿਆ। ਮੈਨੂੰ ਪਹਿਲਾਂ ਵੀ ਪਤਾ ਕਿ ਉਹੋ ਜਿਹੇ ਮੌਕਿਆਂ 'ਤੇ ਪਾਣੀ 'ਚ ਜਾ ਵੜਦਾ ਹੁੰਦਾ। ਜਦੋਂ ਉਹ ਵੇਈਂ 'ਚੋਂ ਗੰਦ ਕੱਢਦਾ ਪਿਆ ਸੀ ਤੇ ਅਸੀਂ ਉਹਨੂੰ ਮਿਲਣ ਵਾਸਤੇ ਗਏ ਤੇ ਦੱਸਿਆ ਅਸੀਂ ਹੈ ਨਹੀਂ ਸੀ, ਤੇ ਅਸੀਂ ਸਿੱਧੇ ਵੇਈਂ 'ਤੇ ਚਲੇ ਗਏ ਤੇ ਉਹ ਨਿਰੇ ਚਿੱਕੜ ਦੇ ਵਿਚਾਲੇ ਖਲੋ ਕੇ ਤੇ ਗੰਦ ਕੱਢਦਾ ਪਿਆ ਸੀ। ਉਹਦੇ ਤੋਂ ਬਾਅਦ ਮੈਂ ਉਹਨੂੰ ਫੇਰ ਵੇਖਿਆ ਕਿ ਜਿੱਥੇ ਕਿਤੇ ਇੱਦਾਂ ਦੀ ਗੱਲ ਹੁੰਦੀ ਉਹ ਸੇਵਾ ਕਰਦਾ ਸੀ, ਹੁਣ ਵੀ ਉਹ ਕਰਦਾ ਪਿਆ। ਪ੍ਰਸ਼ਾਸਨ ਵੀ ਜ਼ਿਲ੍ਹਾ ਕਪੂਰਥਲਾ ਦਾ ਡਿਪਟੀ ਕਮਿਸ਼ਨਰ ਹੋਵੇ, ਲੁਧਿਆਣੇ ਦਾ ਹੋਵੇ, ਫਿਰੋਜ਼ਪੁਰ ਦਾ ਹੋਵੇ, tarntaran ਦਾ ਹੋਵੇ, ਗੁਰਦਾਸਪੁਰ ਜਾਂ ਅੰਮ੍ਰਿਤਸਰ ਦਾ, ਉਹ ਸਾਰੇ ਇਸ ਵੇਲੇ ਲੋਕਾਂ 'ਚ ਘੁੰਮ ਰਹੇ ਨੇ।
ਪਰ ਪਾਣੀ ਅਫਸਰਾਂ ਦੇ ਜਾਣ ਨਾਲ ਡਰਦਾ ਪਿੱਛੇ ਨਹੀਂ ਨਾ ਹਟ ਜਾਣਾ। ਕਈਆਂ ਥਾਵਾਂ 'ਤੇ ਸਮੱਸਿਆਵਾਂ ਇਹੋ ਜਿਹੀਆਂ ਕਿ ਲੋਕਾਂ ਦੀ ਮਦਦ ਕਰਨ ਵਾਸਤੇ ਫੌਜ ਸੱਦਣੀ ਪਈ ਹੈ, ਪਰ ਕਈਆਂ ਥਾਵਾਂ 'ਤੇ ਸਾਡੇ ਅਧਿਕਾਰੀਆਂ ਦੀ ਅਕਲ 'ਤੇ ਵੀ ਤਰਸ ਆਉਂਦਾ। ਹੁਣ ਜਿੱਥੇ ਇੱਕ ਨਵੋਦਿਆ ਵਿਦਿਆਲਿਆ ਜਿਹੜਾ, ਉਹਦੇ ਪ੍ਰਿੰਸੀਪਲ ਨੇ ਇਹੋ ਜਿਹੇ ਹਾਲਾਤ ਦੇ ਜਦੋਂ ਸਾਰੇ Punjab 'ਚ ਬੱਚਿਆਂ ਨੂੰ ਛੁੱਟੀਆਂ ਅਤੇ ਬੱਚੇ ਉੱਥੇ ਸੱਦ ਲਏ, ਕਿੰਨਾ ਕਿੰਨਾ ਪਾਣੀ ਹੈ, ਬਾਹਰ ਖਲੋਤੀ ਜਿਹੜੀ ਕਾਰ ਹੈ ਉਹਦੇ ਟਾਇਰ ਉਹਦੇ ਵਿੱਚ ਡੁੱਬੇ ਦਿਸਦੇ ਆ ਅਤੇ ਬੱਚੇ ਅੰਦਰ ਦੋ ਸੌ ਦੇ ਕਰੀਬ ਅਤੇ ਸਟਾਫ ਵੀ ਸਾਰਾ ਤੜ ਗਿਆ ਅਤੇ ਮੁੜ ਕੇ ਐਮਰਜੈਂਸੀ ਮਦਦ ਮੰਗ ਕੇ ਅਤੇ ਸਾਰਿਆਂ ਨੂੰ ਬਾਹਰ ਕੱਢਣਾ ਪਿਆ। ਹੁਣ ਡਿਪਟੀ ਕਮਿਸ਼ਨਰ ਨੇ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਆਖਿਆ ਅਤੇ ਜ਼ਿਲ੍ਹਾ ਸਿੱਖਿਆ ਅਫਸਰ ਨੇ ਅੱਗੋਂ ਉਹਦੀ ਜਵਾਬ ਤਲਬੀ ਕੀਤੀ ਹੈ। ਇਕੱਲੀ ਜਵਾਬ ਤਲਬੀ ਦਾ ਕੀ ਮਤਲਬ ਹੈ? ਉਹਨੂੰ ਪਾਸੇ ਬਿਠਾ ਕੇ ਉਹਦੀ ਥਾਂ 'ਤੇ ਕੁਝ ਸਮੇਂ ਵਾਸਤੇ ਚਾਰਜ ਕਿਸੇ ਹੋਰ ਨੂੰ ਦੇ ਦੇਣਾ ਚਾਹੀਦਾ, ਇਹੋ ਜਿਹੇ ਵਿਅਕਤੀ ਨੂੰ ਜਿਹਦਾ ਹੋਸ਼ ਕਾਇਮ ਹੋਵੇ ਅਤੇ ਜਿਹੜਾ ਸੰਕਟ ਨੂੰ ਸਮਝ ਕੇ ਲੋਕਾਂ ਨੂੰ ਕੋਈ ਗਾਈਡੈਂਸ ਦੇ ਸਕਦਾ ਹੋਵੇ।
ਜੀ।
ਬੱਚਿਆਂ ਦੀ ਜ਼ਿੰਦਗੀ ਦਾ ਜਿਹੜਾ ਸਵਾਲ ਹੈ, ਉਹਦੇ ਮਾਮਲੇ 'ਚ ਉਹ ਪ੍ਰਿੰਸੀਪਲ ਜ਼ਿੰਮੇਵਾਰੀ ਠੀਕ ਤਰ੍ਹਾਂ ਨਿਭਾਉਣ 'ਚ ਕਾਮਯਾਬ ਨਹੀਂ ਹੋਇਆ। ਇਹੋ ਜਿਹੇ ਬੰਦੇ ਨੂੰ ਚਾਰ ਦਿਨ ਛੁੱਟੀ ਵੀ ਦਿੱਤੀ ਜਾ ਸਕਦੀ ਹੈ। ਹੋਰਨਾਂ ਥਾਵਾਂ 'ਤੇ ਵੀ ਜਿੱਥੇ ਜਿੱਥੇ ਕਿਤੇ ਕੋਈ ਕੋਤਾਹੀ ਹੋਈ ਹੈ, ਉਹ ਸਾਰੀ ਕੋਤਾਹੀ ਲਈ ਜਿਹੜਾ ਵੀ ਕੋਈ ਜ਼ਿੰਮੇਵਾਰ ਆ, ਉਹਨਾਂ ਸਾਰਿਆਂ ਨੂੰ ਲੱਗੇ ਹੱਥੀਂ ਕੁਝ ਨਾ ਕੁਝ ਇਸ ਕਿਸਮ ਦੇ ਸਖਤੀ ਦਾ ਨਜ਼ਾਰਾ ਮਿਲ ਜਾਣਾ ਚਾਹੀਦਾ, ਤਾਂ ਕਿ ਉਹਨਾਂ ਵੱਲ ਵੇਖ ਕੇ ਬਾਕੀਆਂ ਨੂੰ ਵੀ ਅਕਲ ਰਹੇ। ਜਿਹੜੇ ਕੁਝ ਲੋਕ ਇਹੋ ਜਿਹੇ ਮੌਕੇ ਡਿਊਟੀ ਤੋਂ ਕੰਨੀ ਕਤਰਾਉਂਦੇ ਰਹੇ ਕਿ ਕਿਹੜਾ ਜਾ ਕੇ ਪਾਣੀ 'ਚ ਵੜੇ, ਉਹਨਾਂ ਦੇ ਬਾਰੇ ਵੀ ਸਰਕਾਰ ਨੂੰ ਸਖਤ ਫੈਸਲੇ ਲੈਣੇ ਚਾਹੀਦੇ ਆ। ਹਾਲਾਤ ਜਿੱਦਾਂ ਦੇ ਇਸ ਵਾਰੀ ਬਣੇ ਆ, ਇੱਦਾਂ ਦੇ ਬਹੁਤ ਦੇਰ ਤੋਂ ਉੱਨੀ ਸੌ ਅਠਾਸੀ ਤੋਂ ਬਾਅਦ ਨਹੀਂ ਸੀ ਬਣੇ। ਇਹ ਵਿਸ਼ੇਸ਼ ਹਾਲਾਤ ਨੇ। ਵਿਸ਼ੇਸ਼ ਹਾਲਾਤ ਵਿੱਚ ਡਿਊਟੀਆਂ ਵੀ ਵਿਸ਼ੇਸ਼ ਹੁੰਦੀਆਂ ਅਤੇ ਜਿਹੜਾ ਡਿਊਟੀ ਤੋਂ ਕੋਤਾਹੀ ਕਰੇ ਉਹਦੇ ਵਾਸਤੇ ਫਿਰ ਸਜ਼ਾਵਾਂ, ਸਖਤੀ ਵੀ ਵਿਸ਼ੇਸ਼ ਹੀ ਹੋਣੀ ਚਾਹੀਦੀ ਹੈ। ਜੇ ਵਿਸ਼ੇਸ਼ ਸਖਤੀ ਨਹੀਂ ਕੀਤੀ ਜਾਂਦੀ ਤੇ ਇਹ ਜਿਹੜੀਆਂ ਵਾਦੜੀਆਂ ਸਜਾਦੜੀਆਂ ਸਿਰਾਂ ਨਾਲ ਨਿਭਦੀਆਂ ਨਾ ਨਿਭ ਹਟਣਾ ਨਹੀਂ।
ਜੀ ਪੰਨੂ ਸਾਹਿਬ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵਿੱਚ ਨਿਯੁਕਤੀ ਇੱਕ ਹੋਈ ਸੀਗੀ ਸੈਕਟਰੀ ਦੀ, ਉਹਨੂੰ ਲੈ ਕੇ ਵਿਵਾਦ ਹੋ ਗਿਆ ਤੇ ਦੋ ਇੰਜੀਨੀਅਰ ਨੇ ਪਟੀਸ਼ਨ ਪਾਈ ਹੈ। ਇਹ ਮਾਮਲਾ ਕੀ ਹੈ? ਵਿਵਾਦ ਰੁਕਦਾ ਕਿਉਂ ਨਹੀਂ ਪਿਆ?
ਹੁਣ ਤਾਂ ਪਟੀਸ਼ਨ ਤੋਂ ਅੱਗੇ ਗੱਲ ਚਲੀ ਗਈ। ਕੱਲ੍ਹ Punjab ਹਰਿਆਣਾ ਹਾਈ ਕੋਰਟ ਨੇ ਕਹਿ ਦਿੱਤਾ ਕਿ ਤੁਸੀਂ ਇਹ ਨਿਯੁਕਤੀ ਸਟੇ ਕਰ ਦਿਓ, ਅਜੇ ਤੁਸੀਂ ਕਿਸੇ ਨੂੰ ਨਿਯੁਕਤੀ ਨਹੀਂ ਦੇਣੀ। ਐਵੇਂ ਹੀ ਸ਼ਰਤਾਂ ਵਧਾਤੀਆਂ ਕਿ ਇੱਥੇ ਤੇ ਜੀ ਸੈਕਟਰੀ ਉਹ ਲਾਇਆ ਜਾਊ ਜਿਹਦੀ ਵੀਹ ਸਾਲ ਦੀ ਸਰਵਿਸ ਉੱਥੋਂ ਦੀ ਭਾਖੜਾ ਬਿਆਸ ਦੀ ਹੈ। ਉਹ ਪਹਿਲਾਂ ਨਹੀਂ ਸੀ ਸ਼ਰਤਾਂ ਖੜ੍ਹੇ ਪੈਰ ਲਾਈਆਂ ਗਈਆਂ ਇਸ ਕਰਕੇ ਕਿ Punjab ਦੇ ਇੰਜੀਨੀਅਰਾਂ ਨੂੰ ਸੈਕਟਰੀ ਲੱਗਣ ਤੋਂ ਰੋਕਿਆ ਜਾ ਸਕੇ। ਹੁਣ ਇੱਕ ਪਾਸਾ ਤਾਂ ਇਹ ਆ ਕਿ ਉਹਨਾਂ ਨੂੰ ਸੈਕਟਰੀ ਲਾਉਣ ਦੀ ਕਾਹਲੀ ਆ ਤਾਂ ਕਿ Punjab ਨੂੰ ਧੱਕਾ ਮਾਰ ਕੇ ਪਾਸੇ ਕਰੀਏ ਤੇ ਆਪਣੀ ਮਰਜ਼ੀ ਦਾ ਬੰਦਾ ਫਿੱਟ ਕਰੀਏ। ਦੂਜੇ ਪਾਸੇ ਹਾਲਾਤ ਇਹ ਨੇ ਕਿ ਚਾਰ ਚੁਫੇਰੇ ਪਾਣੀ ਮਾਰ ਕਰਦਾ, ਹੜ੍ਹਾਂ ਦਾ ਪਾਣੀ ਸੰਭਾਲਿਆ ਨਹੀਂ ਜਾ ਰਿਹਾ। ਮੈਂ ਦੂਜੀ ਗੱਲ ਕਹਿਣਾ ਕਿ ਜੋ ਕੁਝ ਮਾਧੋਪੁਰ ਦੇ ਵਿੱਚ ਹੋਇਆ ਕਿ ਹੈੱਡ ਵਰਕਸ ਜਿਹੜੇ ਐਡੇ ਮਜ਼ਬੂਤ ਸਨ, ਉਹਨਾਂ ਦੇ ਤਿੰਨ ਫਲੱਡ ਗੇਟ ਥੱਲਿਓਂ ਜੜ੍ਹ ਤੋਂ ਲੈ ਕੇ ਉੱਪਰ ਤੱਕ ਪੂਰੇ ਪੁੱਟ ਕੇ ਹੀ ਰੁੜ ਗਏ। ਕਿਉਂ ਰੁੜ ਗਏ? ਕਹਿੰਦੇ ਜੀ ਬੜੇ ਚਿਰਾਂ ਦੇ ਚੈੱਕ ਹੀ ਨਹੀਂ ਕੀਤੇ ਗਏ, ਉਹਨਾਂ 'ਚ ਗਾਰ ਜੰਮ ਗਈ, ਉਹ ਜਦੋਂ ਖੋਲ੍ਹਣ ਲੱਗੇ ਤੇ ਨਾਲ ਹੀ ਰੁੜ ਗਏ ਸਾਰੇ।
ਏਡੇ ਵੱਡੇ ਹਾਦਸੇ, ਏਡੀ ਵੱਡੀ ਤਰਾਸਦੀ ਵਾਸਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਮੁਖੀ ਤੋਂ ਅਸਤੀਫਾ ਨਹੀਂ ਮੰਗਿਆ ਜਾਣਾ ਚਾਹੀਦਾ? ਔਰ ਮੰਗਣਾ ਚਾਹੀਦਾ। ਉਹ ਕਰਦਾ ਕੀ ਆ? ਕੁਝ ਸਮਾਂ ਪਹਿਲਾਂ ਇਹ ਖਬਰਾਂ ਆਈਆਂ ਸਨ ਕਿ ਇਹਦੇ ਰੱਖ ਰਖਾਅ ਵਾਸਤੇ ਜਿਹੜੇ ਸੱਠ ਚਾਲੀ ਦੇ ਹਿਸਾਬ ਨਾਲ ਖਰਚੇ ਦੇਣੇ ਆ, Punjab ਤੋਂ ਕਰੋੜਾਂ ਰੁਪਈਆ ਲਈ ਜਾਂਦੇ ਆ ਤੇ ਦੂਸਰੀਆਂ ਸਟੇਟਾਂ ਤੋਂ, ਨਾਲ ਦੇ ਸੂਬਿਆਂ ਤੋਂ ਉਹ ਪੈਸੇ ਮੰਗੇ ਨਹੀਂ। Punjab ਦੇ ਕੋਲ ਕਾਰੂ ਖਜ਼ਾਨੇ ਦਾ ਲੁੱਟ ਦਾ ਮਾਲ ਪਿਆ ਸੀ, ਦੇ ਜਾਈਏ। ਫਿਰ ਇੱਕ ਵਾਰੀ ਮੰਗ ਕਰ ਦਿੱਤੀ, ਇੰਨੇ ਕਰੋੜ ਸਾਨੂੰ ਹੋਰ ਦੇ ਦਿਓ ਜੀ, ਅਸੀਂ ਤਾਂ ਇਹਦੀ ਪੰਜਾਹ ਸਾਲਾ ਜਸ਼ਨ ਮਨਾਉਣੇ ਆ। ਇਹ ਜਸ਼ਨ ਮਨਾਉਣ ਵਾਸਤੇ ਤੁਹਾਨੂੰ ਪੈਸੇ Punjab ਦੇਵੇਗਾ। ਹੁਣ ਆਹ ਜੋ ਕੁਛ ਹੋਇਆ ਕੱਲ੍ਹ, ਜੇ ਭਾਖੜਾ ਬਿਆਸ ਮੈਨੇਜਮੈਂਟ ਠੀਕ ਤਰ੍ਹਾਂ ਮੈਨੇਜਮੈਂਟ ਕਰਦੀ ਹੁੰਦੀ ਤੇ ਇਹ ਸਾਰੇ ਦਰ ਜਿਹੜੇ ਨੇ, ਜਿਹੜੇ ਫਲੱਡ ਗੇਟ ਨੇ, ਇਹ ਪਹਿਲਾਂ ਚੈੱਕ ਕਰਨੇ ਚਾਹੀਦੇ ਸੀ। ਇਹਨਾਂ ਦਾ ਧਿਆਨ ਤੇ ਪਿਛਲੇ ਸਮੇਂ 'ਚ ਇਸ ਗੱਲ ਤੇ ਲੱਗਾ ਰਿਹਾ ਕਿ Punjab ਨੂੰ ਇਸ ਮੈਨੇਜਮੈਂਟ 'ਚੋਂ ਕੱਢਣਾ ਕਿੱਦਾਂ, ਇੱਥੇ ਸਿਕਿਉਰਿਟੀ ਇਹਨਾਂ ਤੋਂ ਹਟਾ ਕੇ ਸੈਂਟਰ ਇੰਡਸਟਰੀਅਲ ਸਿਕਿਉਰਿਟੀ ਫੋਰਸ ਯਾਨੀ ਸੀ I S F ਨੂੰ ਕਿੱਦਾਂ ਦੇਣੀ ਆ, ਆ Punjab ਦੇ ਬੰਦੇ ਘਟਾ ਕੇ ਹਰਿਆਣੇ ਦੇ ਕਿੱਦਾਂ ਵਧਾਉਣੇ ਆ। ਇਹ ਤਾਂ ਸਿਰਫ ਕੇਂਦਰ ਸਰਕਾਰ ਵਾਲਿਆਂ ਨੂੰ ਖੁਸ਼ ਕਰਕੇ ਉਹਨਾਂ ਦੀ ਮਰਜ਼ੀ ਮੁਤਾਬਕ ਸਾਰਾ ਪ੍ਰਬੰਧ ਟੋਟਲੀ Punjab ਨੂੰ ਉਹ 'ਚੋਂ ਜ਼ੀਰੋ ਕਰਕੇ ਤੇ ਦਿੱਲੀ ਨੂੰ ਸੌਂਪਣ ਵਾਸਤੇ ਲੱਗੇ ਰਹੇ। ਇਹਨਾਂ ਨੇ ਤੇ ਆਪਣੇ ਪ੍ਰਬੰਧ ਵੇਖੇ ਹੀ ਨਹੀਂ। ਔਰ ਇਸ ਮੌਕੇ ਦੇ ਉੱਤੇ ਜੇ ਕੱਲ੍ਹ ਨੂੰ ਇਹ ਮੰਗ ਤੇਜ਼ ਹੋਵੇ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਮੁਖੀ ਜਾਂ ਉਹਨਾਂ ਦੀ ਮੈਨੇਜਮੈਂਟ ਦਾ ਕਰਕੇ Punjab ਦੇ ਵਿੱਚ, ਮੈਂ ਨਹੀਂ ਕਹਿੰਦਾ ਕਿ ਹੜ੍ਹ ਆਏ, ਹੜ੍ਹ ਆਉਣ ਦਾ ਕਾਰਨ ਤੇ ਬੇ ਹੱਦੋਂ ਵੱਧ ਬਰਸਾਤਾਂ ਸਨ, ਇੰਨਾ ਬਹੁਤੇ ਮੀਂਹ ਜਿਹੜੇ ਪਏ ਹੋਏ ਸੀ, ਪਰ ਨਾਲ ਇਹ ਆ ਕਿ ਉਹਨਾਂ ਹੜ੍ਹਾਂ ਦੇ ਜਿਹੜੇ ਦੁੱਖ ਸਨ, ਉਹਨਾਂ ਦੁੱਖਾਂ 'ਚ ਵਾਧਾ ਕਰਨ 'ਚ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਇਸ ਵਾਰੀ ਰੋਲ ਸਾਫ਼ ਦਿਸਦਾ, ਇਹਨਾਂ ਦੀ ਨਲਾਇਕੀ ਸਾਫ਼ ਦਿਸਦੀ ਆ। ਉਸ ਨਲਾਇਕੀ ਨੂੰ ਅੱਖੋਂ ਪਰੋਖਾ ਨਹੀਂ ਕੀਤਾ ਜਾਣਾ ਚਾਹੀਦਾ। ਇਹਨਾਂ 'ਚੋਂ ਜਿਹੜੇ ਜਿਹੜੇ ਜ਼ਿੰਮੇਵਾਰ ਨੇ, ਜਿਨ੍ਹਾਂ ਨੇ ਜਾ ਕੇ ਕਦੇ ਚੈੱਕ ਹੀ ਨਹੀਂ ਕੀਤਾ ਸਾਡੇ ਫਲੱਡ ਗੇਟ ਚੱਲਦੇ ਆ ਕਿ ਨਹੀਂ ਚੱਲਦੇ, ਤੇ ਇਹਨਾਂ ਸਾਰਿਆਂ ਨੂੰ ਕਟਹਿਰੇ 'ਚ ਖੜ੍ਹਾ ਕੀਤਾ ਜਾਣਾ ਚਾਹੀਦਾ। ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਇੱਥੇ ਕਾਰਵਾਈ ਨਹੀਂ ਹੁੰਦੀ ਤੇ ਜਿਹੜੀ ਹਾਈ ਕੋਰਟ 'ਚ ਬਾਕੀ ਕੇਸ ਜਾਂਦੇ ਆ, ਉੱਥੇ ਇਹ ਵੀ ਕਾਸ ਲੈ ਕੇਸ ਲੈ ਜਾਣਾ ਚਾਹੀਦਾ ਕਿ ਇਹਨਾਂ ਦੀ ਨਲਾਇਕੀ ਨੇ Punjab ਦੇ ਦੁੱਖ ਵਧਾਏ ਆ, ਲਿਹਾਜ਼ ਇਸ ਮਾਮਲੇ 'ਚ ਨਹੀਂ ਕਰਨਾ ਚਾਹੀਦਾ।
ਜੀ ਪੰਨੂ ਸਾਹਿਬ, ਅੱਗੇ ਵਧਦੇ ਹਾਂ ਜੀ, ਗੱਲ ਕਰਦੇ ਹਾਂ ਕੇਂਦਰ ਸਰਕਾਰ ਦੀ। ਕੇਂਦਰ ਨੇ ਕਿਹਾ ਕਿ ਸੂਬੇ ਸੁਪਰੀਮ ਕੋਰਟ ਵਿੱਚ ਰਿਟ ਨਹੀਂ ਪਾ ਸਕਦੇ। ਇਹ ਕਹਿਣ ਦੀ ਜ਼ਰੂਰਤ ਕਿਉਂ ਪਈ ਹੈ? ਕਿਹੜਾ ਫੈਸਲਾ ਸੀ?
ਕੇਂਦਰ ਸਰਕਾਰ ਉਹ ਫੈਸਲਾ ਕਿਹੜਾ ਕਰ ਰਹੀ ਆ ਜਿਹੜਾ ਲੋਕਾਂ ਦੇ ਪੱਖ ਦਾ ਹੋਵੇ? ਪਹਿਲਾਂ ਕੇਂਦਰ ਸਰਕਾਰ ਇਸ ਗੱਲ ਤੇ ਅੜਦੀ ਰਹੀ ਪਿਛਲੇ ਸਾਲ ਕਿ ਕਿਹੜੀ ਪਾਰਟੀ ਨੂੰ ਕਿੰਨੇ ਫੰਡ ਦਿੱਤੇ ਉਹ ਸਾਹਮਣੇ ਨਹੀਂ ਆਉਣ ਦੇਣੇ। ਅਖੀਰ ਸਟੇਟ ਬੈਂਕ ਨੂੰ ਸੁਪਰੀਮ ਕੋਰਟ ਅੱਗੇ ਝੁੱਕ ਕੇ ਦੱਸਣਾ ਪਿਆ ਕਿ ਇੰਨੇ ਇੰਨੇ ਫੰਡ ਫਲਾਣੀ ਫਲਾਣੀ ਪਾਰਟੀ ਨੂੰ ਆ, ਤੇ ਉਦੋਂ ਪਤਾ ਲੱਗ ਗਿਆ ਕਿ ਸਾਰੀਆਂ ਪਾਰਟੀਆਂ ਨੂੰ ਰਲਾ ਕੇ ਇੱਕ ਹਜ਼ਾਰ ਕਰੋੜ ਰੁਪਈਏ ਨਹੀਂ ਗਏ ਤੇ ਇਕੱਲੀ ਭਾਜਪਾ ਨੂੰ ਸੱਤ ਹਜ਼ਾਰ ਕਰੋੜ ਦੇ ਨੇੜੇ ਤੇੜੇ ਪਹੁੰਚ ਗਏ। ਉਹਦੇ ਨਾਲ ਵੀ ਚਿਹਰਾ ਤੇ ਬੇਪਰਦ ਹੋ ਗਿਆ ਸੀ। ਉਹਦੇ ਤੋਂ ਬਾਅਦ ਵੀ ਪਿਛਲੇ ਸਮੇਂ 'ਚ ਆਹ ਹੁਣ ਵੋਟਾਂ ਵਾਲਾ ਮਾਮਲਾ ਸੀ, ਜਿਹੜਾ ਸਪੈਸ਼ਲ ਇੰਟੈਂਸਿਵ ਰਿਵੀਜ਼ਨ ਚੱਲਦਾ ਪਿਆ ਬਿਹਾਰ ਦੇ ਵਿੱਚ ਵੋਟਾਂ ਦਾ ਤੇ ਵੋਟਰਾਂ ਦਾ, ਉਹਦੇ ਉੱਤੇ ਕਿੰਨਾ ਹੀ ਰੌਲਾ ਪਾਉਂਦੇ ਸੀ। ਉਹਦੇ 'ਚ ਪੈਂਹਠ ਲੱਖ ਲੋਕਾਂ ਦੀਆਂ ਵੋਟਾਂ ਕੱਟੀ ਬੈਠੇ ਸੀ। ਕਹਿੰਦੇ ਸੀ ਕਿਸੇ ਵਿਦੇਸ਼ੀ ਦੀ ਵੋਟ ਅਸਾਂ ਪੈਣ ਨਹੀਂ ਦੇਣੀ, ਵੋਟ ਅਸੀਂ ਬਣਨ ਨਹੀਂ ਦੇਣੀ। ਜਦੋਂ ਉਹ ਸਾਰੇ ਕੁਝ ਦੇ ਵਿੱਚ ਪੁਣਛਾਣ ਹੋਈ, ਫਿਰ ਜਦੋਂ ਸੁਪਰੀਮ ਕੋਰਟ 'ਚ ਕੇਸ ਗਿਆ, ਇਹਨਾਂ ਨੇ ਆਖਿਆ ਸੀ ਆਧਾਰ ਕਾਰਡ ਨੂੰ ਕੋਈ ਸਬੂਤ ਹੀ ਨਹੀਂ ਮੰਨਦੇ। ਸਾਰੀ ਬਹਿਸ ਤੋਂ ਬਾਅਦ ਸੁਪਰੀਮ ਕੋਰਟ ਨੇ ਆਖਿਆ ਕਿ ਜੇ ਸਬੂਤ ਹਰ ਗੱਲ ਵਾਸਤੇ ਆਧਾਰ ਕਾਰਡ ਮੰਨਿਆ ਜਾ ਸਕਦਾ ਤੇ ਵੋਟ ਵਾਸਤੇ ਕਿੱਦਾਂ ਨਹੀਂ ਮੰਨਿਆ ਜਾ ਸਕਦਾ, ਤੁਹਾਨੂੰ ਮੰਨਣਾ ਪਏਗਾ। ਜਦੋਂ ਉਹ ਵੀ ਮੰਨਿਆ ਤੇ ਫਿਰ ਆਖਿਆ ਕਿ ਜਿਹੜੇ ਲੋਕਾਂ ਦੀਆਂ ਵੋਟਾਂ ਕੱਟੀਆਂ ਗਈਆਂ ਉਹ ਦੁਬਾਰਾ ਬਣਾ ਲੈਣ। ਜਿਨ੍ਹਾਂ ਨੂੰ ਪਤਾ ਲੱਗ ਗਿਆ ਸਾਡੀਆਂ ਕੱਟੀਆਂ ਗਈਆਂ, ਉਹਨਾਂ ਨੇ ਤਾਂ ਅਠਾਨਵੇਂ ਫੀਸਦੀ ਤੋਂ ਵੱਧ ਲੋਕਾਂ ਨੇ ਫਾਰਮ ਦੁਬਾਰਾ ਜਮ੍ਹਾਂ ਕਰਾਤੇ। ਪਰ ਬਹੁਤ ਸਾਰੇ ਇਹੋ ਜਿਹੇ ਲੋਕ ਆ ਜਿਹੜੇ ਉੱਥੇ ਜਾ ਕੇ ਸਵੇਰੇ ਚੌਕ ਦੇ ਵਿੱਚ ਖੜ੍ਹੇ ਹੁੰਦੇ ਆ, ਇੱਕ ਦਿਨ ਦੀ ਦਿਹਾੜੀ ਵਾਸਤੇ ਕੋਈ ਗਾਹਕ ਉਡੀਕਦੇ ਆ, ਜਿਹੜੇ ਰੇਹੜੀ ਲਾਉਂਦੇ ਆ, ਜਿਹੜੇ ਗਲੀਆਂ 'ਚ ਹੋਕਾ ਦੇ ਕੇ ਸਮਾਨ ਵੇਚਦੇ ਆ, ਉਹਨਾਂ ਨੂੰ ਕੀ ਪਤਾ ਵੋਟ ਬਣੀ ਕਿ ਨਹੀਂ ਬਣੀ, ਉਹ ਕਿਹੜਾ ਉੱਥੇ ਜਾ ਕੇ ਫਾਰਮ ਦੇਣਗੇ। ਪਰ ਸਭ ਤੋਂ ਵੱਡਾ ਸਵਾਲ ਇਹ ਕਿ ਜਦੋਂ ਪੁੱਛਿਆ ਗਿਆ ਕਿ ਤੁਸੀਂ ਕਿਸੇ ਕੇ ਪਾਕਿਸਤਾਨੀ, ਕਿਸੇ ਬੰਗਲਾਦੇਸ਼ੀ ਜਾਂ ਨੇਪਾਲੀ ਦੀ ਕਿੰਨੇ ਵੋਟ ਨਹੀਂ ਬਣਨ ਦੇਣੀ, ਤੁਸੀਂ ਪੈਂਹਠ ਲੱਖ ਵੋਟਾਂ ਕੱਟ ਦਿੱਤੀਆਂ, ਇਹਨਾਂ 'ਚੋਂ ਕਿਸੇ ਇੱਕ ਵੀ ਪਰਿਵਾਰ ਦੇ ਬਾਰੇ ਤੁਹਾਡੇ ਬੂਥ ਲੈਵਲ ਅਫਸਰ ਨੇ ਜਿਹੜੇ ਵਰਕਰ ਵੋਟਾਂ ਬਣਾਉਣ ਗਏ ਸੀ, ਉਹਨਾਂ 'ਚੋਂ ਕਿਸੇ ਨੇ ਇਹ ਗੱਲ ਆਖੀ ਹੈ ਕਿ ਉੱਥੇ ਸਾਨੂੰ ਪਤਾ ਲੱਗਾ ਉਹ ਪਾਕਿਸਤਾਨੀ ਜਾਂ ਬੰਗਲਾਦੇਸ਼ੀ ਸੀ? ਕਿਸੇ ਇੱਕ ਵੀ ਥਾਂ 'ਤੇ ਦਰਜ ਨਹੀਂ ਕੀਤਾ ਗਿਆ। ਇਹਦਾ ਮਤਲਬ ਇਹ ਝੂਠਾ ਪ੍ਰਚਾਰ ਸੀ, ਲੋਕਾਂ ਦੀਆਂ ਵੋਟਾਂ ਕੱਟਣ ਵਾਸਤੇ ਇੱਕ ਬਹਾਨਾ ਬਣਾਉਂਦੇ ਰਹੇ ਤੁਸੀਂ, ਇਹ ਵੀ ਗੱਲ ਚੱਲਦੀ ਰਹੀ। ਇਹਨਾਂ ਸਾਰੇ ਮਸਲਿਆਂ ਦੇ ਦੌਰਾਨ ਇੱਕ ਮਸਲਾ ਨਾਲ ਦੀ ਨਾਲ ਪਿਛਲੇ ਸਾਲ ਤੋਂ ਬਹਿਸ ਦਾ ਵਿਸ਼ਾ, ਉਹ ਇੱਕ ਗਵਰਨਰ ਦੇ ਕੀ ਅਧਿਕਾਰ ਚਾਹੀਦੇ ਅਤੇ ਰਾਸ਼ਟਰਪਤੀ ਦੇ ਕੀ।
ਜੀ।
ਰਾਸ਼ਟਰਪਤੀ ਨੂੰ ਤਾਂ ਦੇਸ਼ ਦਾ ਸੰਵਿਧਾਨਕ ਮੁਖੀ ਕਹਿ ਕੇ ਅਜੇ ਉਹਦਾ ਬਚਾਅ ਕਰ ਸਕਦੇ, ਇਹ ਗਵਰਨਰਾਂ ਦਾ ਬਚਾਅ ਕਿਉਂ ਕਰਦੇ? ਨਰਿੰਦਰ ਮੋਦੀ ਸਾਹਿਬ ਨੂੰ ਇਹ ਚੇਤਾ ਰੱਖਣਾ ਚਾਹੀਦਾ ਕਿ ਇਹਨਾਂ ਦੇ ਵੱਡੇ ਵਡੇਰੇ ਸਨ ਅਟਲ ਬਿਹਾਰੀ ਵਾਜਪਾਈ, ਜਿਨ੍ਹਾਂ ਨੇ ਗਵਰਨਰਾਂ ਨੂੰ ਚਿੱਟੇ ਹਾਥੀ ਆਖਿਆ ਸੀ। ਇਹ ਸੂਬਿਆਂ 'ਚ ਬੈਠੇ ਚਿੱਟੇ ਹਾਥੀ ਆਪਣੀ ਮਰਜ਼ੀ ਨਾਲ ਦੋ ਦੋ ਤਿੰਨ ਤਿੰਨ ਚਾਰ ਚਾਰ ਸਾਲ ਫਾਈਲਾਂ 'ਤੇ ਦਸਤਖਤ ਨਾ ਕਰਨ। ਇਹ ਰਾਜ ਕਰਨ ਵਾਸਤੇ ਇੱਥੇ ਸਿਰਫ ਕੁੰਡਲੀ ਮਾਰ ਕੇ ਬਹਿਣ ਵਾਸਤੇ ਆਏ ਨੇ, ਕੋਈ ਕਰਨ ਵਾਸਤੇ ਨਹੀਂ ਆਏ, ਸਿਰਫ ਤੇ ਸਿਰਫ ਐਸ਼ ਕਰਨ ਵਾਸਤੇ ਨਹੀਂ ਆਏ ਆਏ ਨੇ। ਇਹਨਾਂ ਦੀ ਮਰਜ਼ੀ ਹੋਵੇ ਤੇ ਸਰਕਾਰ ਚੱਲਣ ਦੇਣ, ਨਹੀਂ ਤੇ ਸੂਬੇ ਦੀ ਸਰਕਾਰ ਨੂੰ ਚੱਲਣ ਨਾ ਦੇਣ। ਇਹ ਸਾਰਾ ਕੁਝ ਜਿਹੜਾ ਲੋਕਾਂ ਦੇ ਸਾਹਮਣੇ ਆਉਣਾ ਸ਼ੁਰੂ ਹੋ ਗਿਆ। ਫਿਰ ਵੱਖ-ਵੱਖ ਸੂਬਿਆਂ ਦੀਆਂ ਸਰਕਾਰਾਂ, Punjab ਦੀ ਵੀ, ਤਾਮਿਲਨਾਡੂ ਤੇ ਕੇਰਲਾ ਦੀ ਵੀ, ਪੱਛਮੀ ਬੰਗਾਲ ਦੀ ਵੀ, ਇਹ ਸੁਪਰੀਮ ਕੋਰਟ ਜਾਣ ਲੱਗ ਪਈਆਂ। ਉੱਥੋਂ ਸੁਪਰੀਮ ਕੋਰਟ ਨੇ ਫਿਰ ਇਹ ਹੁਕਮ ਕੀਤਾ ਕਿ ਗਵਰਨਰਾਂ ਨੂੰ ਵੀ ਇੰਨੇ ਮਿੱਥੇ ਸਮੇਂ ਦੇ ਅੰਦਰ ਜਾਂ ਫਾਈਲ 'ਤੇ ਦਸਤਖਤ ਕਰਕੇ ਉਹਨੂੰ ਪਾਸ ਕਰਨਾ ਪਵੇਗਾ, ਜਾਂ ਉਹਨੂੰ ਰੱਦ ਕਰਨਾ ਪਵੇਗਾ, ਜਾਂ ਰਾਸ਼ਟਰਪਤੀ ਕੋਲ ਭੇਜਣਾ ਪਵੇਗਾ, ਜਾਂ ਫਿਰ ਰਾਜ ਸਰਕਾਰ ਨੂੰ ਵਾਪਸ ਭੇਜਣਾ ਪਵੇਗਾ ਕਿ ਇੱਕ ਵਾਰੀ ਫਿਰ ਵਿਚਾਰ ਕਰੋ। ਇੰਨੀ ਗੱਲ ਦੇ ਉੱਤੇ ਕੇਂਦਰ ਸਰਕਾਰ ਵੀ ਨਾਰਾਜ਼ ਹੈ, ਗਵਰਨਰ ਵੀ ਨਾਰਾਜ਼ ਨੇ। ਹੁਣ ਗਵਰਨਰਾਂ 'ਤੇ ਹੋਣਾ ਹੀ ਹੋਣਾ। ਕੇਂਦਰ ਸਰਕਾਰ ਕਹਿ ਰਹੀ ਆ ਕਿ ਜੀ ਗਵਰਨਰਾਂ ਦੇ ਕੋਈ ਇਹੋ ਜਿਹਾ ਨਿਯਮ ਨਹੀਂ ਹੋਣਾ ਚਾਹੀਦਾ, ਉਹਨਾਂ ਨੂੰ ਖੁੱਲ੍ਹੀ ਛੁੱਟੀ ਹੋਣੀ ਚਾਹੀਦੀ ਹੈ, ਜਿੰਨਾ ਚਿਰ ਮਰਜ਼ੀ ਰੋਕਣ।
ਆਹ ਤਿੰਨ ਦਿਨ ਪਹਿਲਾਂ ਦੀ ਗੱਲ ਹੈ, ਸਾਡੀ ਸੁਪਰੀਮ ਕੋਰਟ ਨੇ ਹਾਈ ਕੋਰਟਾਂ ਦੇ ਜੱਜਾਂ ਨੂੰ ਕਹਿ ਦਿੱਤਾ ਕਿ ਜਿਹੜਾ ਤੁਸੀਂ ਰੂਲਿੰਗ ਰਿਜ਼ਰਵ ਰੱਖ ਲੈਂਦੇ ਆ ਕਿ ਫੈਸਲਾ ਅਸੀਂ ਬਾਅਦ 'ਚ ਦਿਆਂਗੇ, ਲੋਕੀ ਖਰਾਬ ਹੁੰਦੇ, ਇਹਦੇ ਨਾਲ ਸ਼ੰਕੇ ਪੈਦਾ ਹੁੰਦੇ, ਸ਼ੱਕ ਪੈਦਾ ਹੁੰਦਾ ਕਿ ਇੱਕ ਜਾਂ ਦੂਸਰੀ ਧਿਰ ਦੀ ਕੋਈ ਮਦਦ ਹੋ ਸਕਦੀ ਹੈ, ਇਹ ਫੈਸਲਾ ਤਾਂ ਰੋਕਿਆ ਗਿਆ।
ਜੀ
ਉਹਨਾਂ ਕਹਿ ਦਿੱਤਾ ਜਿਹੜਾ ਜੱਜ ਤਿੰਨਾਂ ਮਹੀਨਿਆਂ ਦੇ ਅੰਦਰ ਅੰਦਰ ਫੈਸਲਾ ਨਹੀਂ ਸੁਣਾਉਂਦਾ, ਉਹਦੇ ਕੋਲੋਂ ਫਾਈਲ ਖੋਹ ਕੇ ਉਹ ਜਿਹੜੀ ਆ ਚੀਫ ਜਸਟਿਸ ਦੂਸਰੇ ਕਿਸੇ ਜੱਜ ਨੂੰ ਸੌਂਪ ਦੇਵੇ। ਜੇ ਉਹਨਾਂ ਨੇ ਆਪਣੇ ਜੱਜ ਸਾਹਿਬਾਨ ਬਾਰੇ ਐਡਾ ਸਖਤ ਫੈਸਲਾ ਲੈ ਲਿਆ ਤੇ ਇਹ ਗਵਰਨਰ ਜਿਹੜੇ ਇਹਨਾਂ ਦੇ ਖਿਲਾਫ ਇਹੋ ਜਿਹਾ ਫੈਸਲਾ ਕਿਉਂ ਨਹੀਂ ਹੋਣਾ ਚਾਹੀਦਾ? ਸੁਪਰੀਮ ਕੋਰਟ ਨੇ ਠੀਕ ਆਖਿਆ ਕਿ ਰਾਸ਼ਟਰਪਤੀ ਜੀ ਸੰਵਿਧਾਨਕ ਮੁਖੀ ਨੇ, ਪਰ ਜਿੱਥੇ ਸੂਬਿਆਂ ਦੇ ਅਧਿਕਾਰਾਂ ਦਾ ਸਵਾਲ ਹੈ, ਸੂਬਿਆਂ ਦੇ ਪਾਸ ਕੀਤੇ ਬਿੱਲਾਂ ਦਾ ਸਵਾਲ ਹੈ, ਉੱਥੇ ਰਾਸ਼ਟਰਪਤੀ ਬਾਰੇ ਵੀ ਕੋਈ ਟਾਈਮ ਲਿਮਿਟ ਜ਼ਰੂਰ ਹੋਣੀ ਚਾਹੀਦੀ ਆ ਤਾਂ ਕਿ ਉਹ ਬਿੱਲ ਅਟਕੇ ਨਾ ਰਹਿਣ। ਇਹਦੇ ਦੌਰਾਨ ਇੱਕ ਮੁੱਦਾ ਛੇੜ ਦਿੱਤਾ ਗਿਆ, ਪਾਰਲੀਮੈਂਟ ਵੱਡੀ ਕਿ ਸੁਪਰੀਮ ਕੋਰਟ, ਰਾਸ਼ਟਰਪਤੀ ਵੱਡਾ ਕਿ ਸੁਪਰੀਮ ਕੋਰਟ। ਦੇਸ਼ ਦੇ ਚੀਫ ਜਸਟਿਸ ਨੇ ਆਖਿਆ ਨਾ ਰਾਸ਼ਟਰਪਤੀ ਵੱਡਾ, ਨਾ ਪਾਰਲੀਮੈਂਟ, ਨਾ ਸੁਪਰੀਮ ਕੋਰਟ, ਸਭ ਤੋਂ ਵੱਡਾ ਸੰਵਿਧਾਨ ਹੈ। ਅਹੁਦੇ ਦੀ ਸਹੁੰ ਖਾਣ ਲੱਗਾ ਰਾਸ਼ਟਰਪਤੀ ਜੀ ਸੰਵਿਧਾਨ ਦੀ ਸਹੁੰ ਖਾਂਦੇ ਆ, ਪਾਰਲੀਮੈਂਟ ਮੈਂਬਰ ਵੀ ਤੇ ਪ੍ਰਧਾਨ ਮੰਤਰੀ ਵੀ ਸੰਵਿਧਾਨ ਦੀ ਸਹੁੰ ਖਾਂਦੇ ਆ, ਅਸੀਂ ਅਦਾਲਤਾਂ ਦੇ ਜੱਜ ਵੀ ਸੰਵਿਧਾਨ ਦੀ ਸਹੁੰ ਖਾਂਦੇ ਆ।
ਜੀ
ਜਦੋਂ ਅਸੀਂ ਸਾਰੇ ਸੰਵਿਧਾਨ ਦੇ ਵਿੱਚ ਮਿੱਥੇ ਅਹੁਦੇ ਆ ਕਿ ਦੇਸ਼ ਦਾ ਇੱਕ ਰਾਸ਼ਟਰਪਤੀ ਹੋਵੇਗਾ, ਸੰਵਿਧਾਨ 'ਚ ਲਿਖਿਆ ਦੇਸ਼ ਦੀ ਇੱਕ ਸਰਵਉੱਚ ਅਦਾਲਤ ਹੋਵੇਗੀ, ਸੰਵਿਧਾਨ 'ਚ ਲਿਖਿਆ ਸਾਡੀ ਇੱਕ ਪਾਰਲੀਮੈਂਟ ਹੋਵੇਗੀ, ਉਹ ਸਾਰਾ ਕੁਝ ਸੰਵਿਧਾਨ ਦੇ ਲਿਖੇ ਮੁਤਾਬਕ ਆ ਤੇ ਫਿਰ ਸਰਵਉੱਚ ਸੰਵਿਧਾਨ ਆ, ਬਾਕੀ ਗੱਲਾਂ ਸਰਵਉੱਚਤਾ ਦੇ ਨਾਂ 'ਤੇ ਨਹੀਂ ਹੋਣੀਆਂ ਚਾਹੀਦੀਆਂ। ਸੋ ਹੁਣ ਜਦੋਂ ਕੇਂਦਰ ਸਰਕਾਰ ਕਹਿੰਦੀ ਆ ਕਿ ਗਵਰਨਰਾਂ ਦੇ ਉੱਤੇ ਇਹੋ ਜਿਹਾ ਦਬਾਅ ਨਹੀਂ ਚਾਹੀਦਾ, ਕੇਂਦਰ ਸਰਕਾਰ ਗਲਤ ਕਹਿੰਦੀ ਆ। ਜਦੋਂ ਹਰ ਕੋਈ ਡਿਸਿਪਲਿਨ ਵਿੱਚ ਆ, ਹਰ ਕੋਈ ਸੰਵਿਧਾਨ ਦੇ ਉਸ ਦਾਇਰੇ ਹੇਠ ਆ, ਤੇ ਗਵਰਨਰ ਇਹ ਤੋਂ ਬਾਹਰ ਨਹੀਂ ਹੋਣੇ ਚਾਹੀਦੇ, ਨਾ ਇਹੋ ਜਿਹੀ ਗੱਲ ਕਿਸੇ ਨੂੰ ਕਹਿਣੀ ਚਾਹੀਦੀ ਹੈ।
ਪੰਨੂ ਸਾਹਿਬ, ਇਹ ਤਾਂ ਗੱਲ ਹੋ ਗਈ ਕੇਂਦਰ ਤੇ ਸੁਪਰੀਮ ਕੋਰਟ ਦੀ। ਹੁਣ ਗੱਲ ਕਰਦੇ ਹਾਂ ਹਰਿਆਣੇ ਦੀ। ਕੈਗ ਰਿਪੋਰਟ 'ਚ ਖੁਲਾਸਾ ਹੋਇਆ ਕਿ ਸਾਢੇ ਚੌਦਾਂ ਸੌ ਕਰੋੜ ਤੋਂ ਵੱਧ ਦਾ ਘਪਲਾ ਹੋਇਆ। ਦੂਸਰੇ ਪਾਸੇ ਪੰਨੂ ਸਾਹਿਬ, ਜਿਹੜੀਆਂ ਸਕੀਮਾਂ ਔਰਤਾਂ ਲਈ ਸੀ, ਫਾਇਦਾ ਹੀ ਬੰਦੇ ਲੈ ਗਏ। ਪੂਰਾ ਮਾਮਲਾ ਕੀ ਹੈ?
ਇਹ ਤਾਂ ਕਈਆਂ ਥਾਵਾਂ ਤੇ ਹੋਣ ਡਿਆ। ਸਾਡੇ ਦੇਸ਼ ਦਾ ਕਿਹੜਾ ਸੂਬਾ ਜਿਹਦੇ 'ਚ ਗੜਬੜ ਨਹੀਂ?
ਹੂੰ
ਅਜੇ ਥੋੜ੍ਹੇ ਦਿਨ ਪਹਿਲਾਂ ਉੱਤਰ ਪ੍ਰਦੇਸ਼ ਤੋਂ ਇਹ ਖਬਰ ਆਈ ਸੀ ਕਿ ਕਿਉਂਕਿ ਸਸਤੇ ਰਾਸ਼ਨ ਵਾਲੇ ਡਿਪੂਆਂ ਤੋਂ ਗਰੀਬਾਂ ਨੂੰ ਸਸਤਾ ਮਿਲਦਾ ਤੇ ਜਿਹੜੀਆਂ ਵਿਧਵਾਵਾਂ ਨੇ ਉਹਨਾਂ ਨੂੰ ਬਾਕੀਆਂ ਤੋਂ ਹੋਰ ਵੀ ਜ਼ਿਆਦਾ ਕੋਟਾ ਮਿਲਦਾ, ਤੇ ਪਤਾ ਲੱਗਾ ਕਿ ਸੱਠ ਪੈਂਹਠ ਹਜ਼ਾਰ ਔਰਤਾਂ ਪਤੀ ਜਿਉਂਦੇ ਆ ਤੇ ਆਪਣੇ ਆਪ ਨੂੰ ਵਿਧਵਾ ਲਿਖਾ ਕੇ ਤੇ ਸਸਤਾ ਰਾਸ਼ਨ ਲੈ ਰਹੀਆਂ ਨੇ ਤੇ ਮੋਟਾ ਕੋਟਾ ਲੈ ਰਹੀਆਂ ਨੇ।
ਜੀ
ਇਹ ਵੀ ਤੇ ਗੱਲਾਂ ਹੋਈਆਂ। ਇੱਥੇ ਸਾਡੇ ਇਸੇ ਹੀ ਦੇਸ਼ ਦੇ ਵਿੱਚ ਕਈਆਂ ਥਾਵਾਂ ਤੋਂ ਕੁਆਰੀਆਂ ਕੁੜੀਆਂ ਐਵੇਂ ਝੂਠੇ ਵਿਆਹ ਕਰਵਾ ਕੇ ਸਰਕਾਰ ਤੋਂ ਵਿਆਹ ਦੀ ਗ੍ਰਾਂਟ ਲੈ ਗਈਆਂ। ਆਹ ਕੱਲ੍ਹ ਦੀ ਇੱਕ ਖਬਰ ਇੱਕ ਅਖਬਾਰ ਨੇ ਦਿੱਤੀ ਕਿ ਉੱਥੇ ਉਸ ਅਖਬਾਰ ਦੇ ਜਿਹੜੇ ਪੱਤਰਕਾਰ ਸੀ ਉਹ ਤੇ ਨਾਲ ਅਧਿਕਾਰੀ ਗਏ ਮੌਕੇ ਦੇ ਉੱਤੇ ਜਿੱਥੇ ਸਮੂਹਕ ਵਿਆਹ ਹੁੰਦੇ ਪਏ ਸੀ। ਪਤਾ ਲੱਗਾ ਕਿ ਕੁੜੀਆਂ ਕਿਤੋਂ ਚੁੱਕ ਕੇ ਲਿਆਂਦੀਆਂ, ਸਮਗਲਿੰਗ ਕਰਕੇ, ਤਸਕਰੀ ਕਰਕੇ। ਇਹ ਸਾਰਾ ਕੁਝ ਇਸ ਤਰ੍ਹਾਂ ਹੀ ਚੱਲਦਾ ਪਿਆ। ਜੇ ਬਾਕੀ ਥਾਵਾਂ ਤੇ ਹੁੰਦਾ, ਕੈਗ ਦੀਆਂ ਰਿਪੋਰਟਾਂ, ਕੈਗ ਮੰਨ ਜਿਹਦਾ ਮਤਲਬ ਆ ਕੰਪਟਰੋਲਰ ਐਂਡ ਆਡੀਟਰ ਜਨਰਲ, ਇਹਨੇ ਅੱਜ ਤੱਕ ਕਿਹੜੇ ਸੂਬੇ ਦੀ ਸਰਕਾਰ ਆ ਜਿਹਦਾ ਨੁਕਸ ਨਹੀਂ ਕੱਢਿਆ? ਹਰ ਸਰਕਾਰ ਦਾ ਕੱਢਿਆ। ਭਾਰਤ ਸਰਕਾਰ ਦਾ ਕਿਹੜਾ ਡਿਪਾਰਟਮੈਂਟ ਆ ਜਿਹਦਾ ਇਹਨੇ ਨੁਕਸ ਨਹੀਂ ਕੱਢਿਆ? ਹਰ ਇੱਕ ਦਾ ਕੱਢਿਆ। ਪਰ ਅਗਲੀ ਗੱਲ ਇਹ ਵੀ ਪੁੱਛਣ ਵਾਲੀ ਆ ਵੀ ਉਹ ਕਿਹੜਾ ਡਿਪਾਰਟਮੈਂਟ ਆ ਜਾਂ ਕਿਹੜੇ ਸੂਬੇ ਦੀ ਸਰਕਾਰ ਆ ਜਾਂ ਕੇਂਦਰ ਸਰਕਾਰ ਚਲਾਉਣ ਵਾਲੀ ਕਿਹੜੀ ਪਾਰਟੀ ਆ ਜਿਹਨੇ ਕੈਗ ਦੀਆਂ ਰਿਪੋਰਟਾਂ 'ਤੇ ਕਦੇ ਕੋਈ ਅਮਲ ਵੀ ਕੀਤਾ? ਜੇ ਪਤਾ ਲੱਗਦਾ ਘਾਲਾ ਮਾਲਾ। ਹੁਣ ਇੱਥੇ ਹਰਿਆਣੇ 'ਚ ਜਿਸ ਤਰ੍ਹਾਂ ਰਿਪੋਰਟਾਂ ਆਉਂਦੀਆਂ ਪਈਆਂ ਕਿ ਕੈਗ ਨੇ ਫੜ ਲਿਆ ਵੀ ਆਹ ਵੀ ਗਲਤ ਹੋਇਆ, ਆਹ ਵੀ ਗਲਤ ਹੋਇਆ ਤੇ ਆਹ ਵੀ ਗਲਤ ਹੋਇਆ, ਇਹਦੇ ਬਾਅਦ ਵੀ ਜੇ ਹਰਿਆਣੇ ਦੀ ਸਰਕਾਰ ਕੁਛ ਨਹੀਂ ਕਰਦੀ ਤੇ ਕੈਗ ਦੀਆਂ ਰਿਪੋਰਟਾਂ ਕਾਹਦੇ ਲਈ? ਡਸਟਬਿਨ ਸੁੱਟਣ ਵਾਸਤੇ? ਇਹਨਾਂ ਰਿਪੋਰਟਾਂ 'ਤੇ ਅਮਲ ਵੀ ਹੋਣਾ ਚਾਹੀਦਾ। ਬਦਕਿਸਮਤੀ ਨਾਲ ਅਮਲ ਨਹੀਂ ਹੁੰਦਾ, ਸਿਰਫ ਚਰਚਾ ਹੁੰਦੀ ਹੈ, ਗੱਲਾਂ ਹੁੰਦੀਆਂ, ਗੱਲਾਂ ਤੋਂ ਅੱਗੇ ਗੱਲ ਨਹੀਂ ਵੱਧਦੀ।
ਜੀ ਪੰਨੂ ਸਾਹਿਬ, ਹੁਣ ਗੱਲ ਕਰਦੇ ਹਾਂ ਬਿਹਾਰ ਦੀ। ਪਤੀ ਪਤਨੀ ਤੇ ਹਮਲਾ ਕੀਤਾ ਗਿਆ, ਸ਼ੱਕ ਸੀ ਕਿ ਔਰਤ ਡੈਣ। ਇੱਕੀਵੀਂ ਸਦੀ ਵਿੱਚ ਕੀ ਕੁਝ ਚੱਲ ਰਿਹਾ, ਕਦੀ ਬਲੀ ਦੀਆਂ ਖਬਰਾਂ, ਕਦੀ ਡੈਣ ਕਹਿ ਕੇ ਹਮਲੇ।
ਅਜੇ ਥੋੜ੍ਹੇ ਦਿਨ ਪਹਿਲਾਂ ਇਹ ਖਬਰ ਇੱਕ ਯੂਪੀ ਤੋਂ ਆਈ ਸੀ, ਉਸ ਤੋਂ ਪਹਿਲਾਂ ਇੱਕ ਝਾਰਖੰਡ ਤੋਂ ਸੀ। ਇੱਕ ਔਰਤ ਨੂੰ ਡੈਣ ਕਹਿ ਕੇ ਕੁੱਟਿਆ ਮਾਰਿਆ ਗਿਆ, ਉਹਦਾ ਪੁੱਤ ਰੋਂਦਾ ਰਿਹਾ, ਲੋਕਾਂ ਨੇ ਕੁੱਟ-ਕੁੱਟ ਕੇ ਮਾਰ ਦਿੱਤੀ। ਇਹ ਤਾਂ ਜੀ ਡੈਣ। ਇਹ ਜਿਹੜਾ ਡੈਣ ਵਾਲਾ ਮਸਲਾ ਕੋਈ ਨਾ ਕੋਈ ਸ਼ਰਾਰਤ ਨਾਲ ਕਹਿੰਦਾ, ਐਵੇਂ ਨਹੀਂ।
ਹੂੰ
ਹੁਣ ਜਿਹੜੀ ਅੱਜ ਵਾਲੀ ਖਬਰ ਆ, ਕੱਲ੍ਹ ਜੋ ਕੁਝ ਵਾਪਰਿਆ, ਬਿਹਾਰ ਦੇ ਨਵਾਦਾ ਜ਼ਿਲ੍ਹੇ ਦੀ ਖਬਰ ਆਈ ਆ ਕਿ ਉੱਥੇ ਉਸ ਔਰਤ ਦੇ ਉੱਤੇ ਦੋਸ਼ ਲਾਇਆ ਗਿਆ ਕਿ ਡੈਣ ਆ। ਉਹਦਾ ਪਤੀ ਕਹਿੰਦਾ ਗਿਆ ਵੀ ਇਹੋ ਜਿਹੀ ਕੋਈ ਗੱਲ ਨਹੀਂ, ਉਹ ਉਹਦੇ ਅੱਗੇ ਹੁੰਦਾ ਰਿਹਾ। ਪਿੰਡ ਵਾਲਿਆਂ ਨੇ, ਭੀੜ ਨੇ ਪਤੀ ਪਤਨੀ ਦੋਵਾਂ ਨੂੰ ਕੁੱਟਿਆ। ਉਹ ਬੰਦਾ ਜਿਹੜਾ ਮਰ ਗਿਆ, ਔਰਤ ਮਰਨਾਊ ਪਈ ਹਸਪਤਾਲ, ਬਚੂਗੀ ਕਿ ਨਹੀਂ ਸਾਨੂੰ ਨਹੀਂ ਪਤਾ। ਪਰ ਇਹ ਜੇ ਐਸ ਯੁੱਗ ਦੇ ਵਿੱਚ ਵੀ ਇਸ ਤਰ੍ਹਾਂ ਕੀਤਾ ਜਾਂਦਾ ਤੇ ਫਿਰ ਇਹ ਡੈਣ ਦੇ ਚੱਕਰ ਵਿੱਚ ਹੀ ਲੋਕ ਕੁੱਟ-ਕੁੱਟ ਕੇ ਮਾਰ ਦਿੱਤੇ ਜਾਂਦੇ ਆ, ਤੇ ਭਾਰਤ ਨੇ ਵਿਸ਼ਵ ਗੁਰੂ ਕਾਹਦਾ ਬਣਨਾ? ਇੱਥੇ ਤਾਂ ਹਾਲਤ ਇਹ ਆ ਕਿ ਅਸੀਂ ਇੱਕੋ ਟਾਈਮ ਦੇ ਉੱਤੇ ਚੰਦ ਨੂੰ ਦੇਵਤਾ ਵੀ ਆਖੀ ਜਾਂਦੇ, ਪੂਜਾ ਵੀ ਕਰੀ ਜਾਂਦੇ ਹਾਂ, ਤੇ ਇਹ ਵੀ ਆਖੀ ਜਾਂਦੇ ਚੰਦ ਦੇ ਉੱਤੇ ਬੰਦਾ ਉਤਾਰਨਾ। ਹੁਣ ਦੇਵਤੇ ਦੇ ਮੋਢਿਆਂ ਦੇ ਉੱਤੇ ਬੰਦਾ ਥੋੜ੍ਹਾ ਉਤਾਰਿਆ ਜਾ ਸਕਦਾ। ਜਾਂ ਤਾਂ ਦੇਵਤਾ ਮੰਨ ਲਓ, ਜਾਂ ਸਾਇੰਸ ਦੇ ਮੁਤਾਬਕ ਉੱਥੇ ਖੋਜ ਕਰਦੇ ਕਰਦੇ ਤੁਸੀਂ ਆਪਣਾ ਜਿਹੜਾ ਕਾਸਮੋਨਾਟ ਆ ਉਹ ਭੇਜ ਦਿਓ। ਜੇ ਸਾਡੇ ਲੀਡਰ ਇਹੋ ਜਿਹੀਆਂ ਗੱਲਾਂ ਕਰਦੇ ਨੇ ਤੇ ਉਹ ਜਗਸੀਰ ਜੀਦਾ ਗਾਉਂਦਾ ਹੁੰਦਾ ਸਾਡਾ ਤਰਕਸ਼ੀਲ ਲਹਿਰ ਵਾਲਾ, ਉਹ ਕਹਿੰਦਾ ਛੁੱਟੀ ਕਰ ਗਈ ਸਾਇੰਸ ਵਾਲੀ ਭੈਣ ਜੀ ਕਰਵੇ ਦੇ ਵਰਤ ਲਈ। ਹੁਣ ਸਾਇੰਸ ਵਾਲੀ ਭੈਣ ਜੀ ਬੱਚਿਆਂ ਨੂੰ ਸਾਇੰਸ ਦੇ ਮੁਤਾਬਕ ਪੜ੍ਹਾਵੇ ਕਿ ਚੰਦ ਧਰਤੀਆਂ ਵਰਗੀ ਧਰਤੀ ਹੈ, ਤੇ ਘਰ ਆ ਕੇ ਪੁੰਨਦਾਨ ਦੇ ਹਿਸਾਬ ਨਾਲ ਆਖੇ ਮੈਂ ਕਰਵਾ ਚੌਥ ਕਰਨਾ, ਦੋਵੇਂ ਗੱਲਾਂ ਇਕੱਠੀਆਂ। ਇੱਥੇ ਭਾਰਤ ਵਿੱਚ ਦੋ ਦੋ ਗੱਲਾਂ ਇਕੱਠੀਆਂ ਚੱਲਦੀਆਂ ਹੋਣ ਕਰਕੇ ਆਹ ਜਿਹੜਾ ਪਿੰਡਾਂ ਵਿੱਚ ਵਹਿਮ ਪ੍ਰਸਤੀ ਹੈ, ਜਿਹਨੂੰ ਮਰਜ਼ੀ ਡੈਣ ਕਹਿ ਦਿਓ, ਉਹਦੇ ਮਗਰ ਪੈ ਜਾਓ, ਕੁੱਟ-ਕੁੱਟ ਕੇ ਮਾਰ ਦਿਓ, ਉਹਦੇ ਪਰਿਵਾਰ ਦੀ ਕੁੱਟਮਾਰ ਕਰ ਦਿਓ ਕਿਉਂਕਿ ਡੈਣ ਦਾ ਪਰਿਵਾਰ ਹੈ। ਇਹ ਗੱਲਾਂ ਕਿਤੇ ਨਾ ਕਿਤੇ ਰੁਕਣੀਆਂ ਚਾਹੀਦੀਆਂ। ਬਦਕਿਸਮਤੀ ਨਾਲ ਰੁਕਣ ਦੀ ਥਾਂ ਇਸ ਇੱਕੀਵੀਂ ਸਦੀ 'ਚ ਵੀ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਤੇ ਦੁਨੀਆ ਭਰ 'ਚ ਭਾਰਤ ਦੀ ਪੋਜੀਸ਼ਨ ਹਾਸੋਹੀਣੀ ਬਣਾਉਂਦੀਆਂ ਨੇ।
ਪੰਨੂ ਸਾਹਿਬ, ਜਾਂਦੇ ਜਾਂਦੇ ਗੱਲ ਸੋਸ਼ਲ ਮੀਡੀਆ ਦੀ ਕਰਦੇ ਹਾਂ। ਬਹੁਤ ਸਾਰੇ ਲੋਕ ਵਰਤਦੇ ਆ, ਬੱਚੇ ਵੀ ਲੱਗੇ ਆ। ਆ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਇੱਕ ਮੁੰਡਾ ਮਰ ਗਿਆ। ਅਲਮਾਰੀ ਵਿੱਚ ਪਿਸਤੌਲ ਪਿਆ ਸੀ ਪਿਤਾ ਦਾ ਤੇ ਗੋਲੀ ਚੱਲ ਗਈ ਉਹਦੇ ਕੋਲੋਂ। ਇਹ ਪੂਰਾ ਮਾਮਲਾ ਕੀ ਆ?
ਹੁਣ ਤਾਂ ਰੀਲਾਂ ਦਾ ਚੱਕਰ ਆ, ਜਦੋਂ ਰੀਲਾਂ ਦਾ ਨਹੀਂ ਸੀ ਹੁੰਦਾ ਅੱਜ ਤੋਂ ਚਾਲੀ ਕੁ ਸਾਲ ਪਹਿਲਾਂ ਉਦੋਂ ਗੱਬਰ ਸਿੰਘ ਦੀ ਫਿਲਮ ਆਈ ਸੀ ਸ਼ੋਲੇ।
ਹੂੰ
ਉਸ ਫਿਲਮ ਦੇ ਵਿੱਚ ਜੋ ਕੁਝ ਵੇਖਿਆ, ਉਹਦੀ ਐਕਟਿੰਗ ਕਰਦਿਆਂ ਕਰਦਿਆਂ ਬੱਚੇ ਮਰੇ। ਅੰਮ੍ਰਿਤਸਰ ਦੇ ਇੱਕ ਡਾਕਟਰ ਦਾ ਪੁੱਤ, ਘਰ 'ਚ ਕੋਈ ਨਹੀਂ ਸੀ, ਆਪਣੇ ਦੋਸਤਾਂ ਨੂੰ ਲਿਆ, ਉਹਦੇ ਵਿੱਚੋਂ ਸਾਰੀਆਂ ਗੋਲੀਆਂ ਕੱਢਤੀਆਂ, ਸਿਰਫ ਇੱਕ ਗੋਲੀ ਰੱਖ ਕੇ ਤੇ ਘੁਮਾ ਕੇ ਕਹਿੰਦਾ, ਹੁਣ ਮੈਂ ਤੁਹਾਨੂੰ ਦੱਸਦਾ ਕਿ ਇਹ 'ਚ ਗੋਲੀ ਹੈਗੀ ਕਿ ਨਹੀਂ ਹੈਗੀ।
ਹੂੰ
ਐਂ ਕੀਤਾ, ਆਪਣੇ ਪੁੜਪੁੜੀ 'ਚ ਆਪੇ ਮਾਰ ਲਈ, ਬਾਕੀ ਬੱਚੇ ਵਹਿੰਦੇ ਰਹਿ ਗਏ। ਇਹ ਤੋਂ ਬਾਅਦ ਉਸ ਫਿਲਮਾਂ ਦੇ ਵਿੱਚ ਫਾਂਸੀ ਦਾ ਸੀਨ ਵੇਖ ਵੇਖ ਕੇ ਕਿੰਨੇ ਬੱਚੇ ਫਾਂਸੀ ਲਾ ਕੇ ਮਰ ਗਏ। ਇੱਦਾਂ ਦੀਆਂ ਘਟਨਾਵਾਂ ਲਗਾਤਾਰ ਹੋ ਰਹੀਆਂ ਨੇ। ਪਿਛਲੇ ਦਿਨਾਂ 'ਚ ਬਹੁਤ ਸਾਰੇ ਜੋੜੇ, ਨਵੇਂ ਵਿਆਹੇ ਜੋੜੇ ਪਹਾੜਾਂ 'ਤੇ ਜਾ ਕੇ ਜਾਂ ਦਰਿਆਵਾਂ ਦੇ ਕੰਢਿਆਂ 'ਤੇ ਸੈਲਫੀ ਲੈਣ ਲੱਗੇ ਰੁੜ ਗਏ। ਇਸੇ ਅਗਸਤ ਦੀ ਗੱਲ ਹੈ ਪਿਛਲੇ ਹਫ਼ਤੇ ਦੀ ਕਿ ਦੋ ਮੁੰਡੇ ਉਹ ਗੱਡੀ ਦੇ ਅੱਗੋਂ ਦੀ ਲੰਘਦੇ ਪਏ ਸੀ, ਇਸ ਕਰਕੇ ਕਿ ਸਾਡੀ ਰੀਲ ਵਧੀਆ ਬਣ ਜੂਗੀ। ਵਧੀਆ ਰੀਲ ਬਣਾਉਣ ਦੇ ਚੱਕਰ 'ਚ ਨੇੜੇ ਆਈ ਗੱਡੀ ਤੋਂ ਲੰਘਣ ਲੱਗੇ, ਗੱਡੀ ਨੇ ਪਲਟਾ ਕੇ ਮਾਰੇ। ਪਹਿਲਾਂ ਇੱਕ ਜਣਾ ਮਰ ਗਿਆ ਹਸਪਤਾਲ 'ਚ, ਫਿਰ ਦੂਜਾ ਮਰ ਗਿਆ, ਦੋਵੇਂ ਮਰ ਗਏ। ਹੁਣ ਆਹ ਜਿਹੜੇ ਬੱਚੇ ਵਾਲੀ ਕਹਾਣੀ ਆ ਕਿ ਬਾਪ ਘਰ ਨਹੀਂ, ਉਹਨੇ ਦੋਸਤਾਂ ਨੂੰ ਬੁਲਾਇਆ, ਉੱਥੋਂ ਸੱਦ ਕੇ ਤੇ ਉਹ ਰੀਲ ਬਣਾਉਣ ਦਾ ਚੱਕਰ ਕਿ ਛੋਟੇ ਛੋਟੇ ਬੱਚੇ ਨੇ, ਰੀਲ ਬਣ ਜਾਵੇ ਤੇ ਸੋਸ਼ਲ ਮੀਡੀਆ 'ਤੇ ਇੱਕ ਵਾਰੀ ਬਹੁਤ ਧੁੰਮ ਪੈ ਜੂਗੀ, ਛੋਟੇ ਛੋਟੇ ਬੱਚਿਆਂ ਨੇ ਇੰਨੇ ਵਿਊਜ਼ ਲੈ ਲਏ। ਇਹ ਵਿਊਜ਼ ਵਾਲਾ ਬੜਾ ਚੱਕਰ ਖਰਾਬ ਕਰ ਰਿਹਾ। ਉਸੇ ਚੱਕਰ 'ਚ ਬੱਚੇ ਨੇ ਗੋਲੀ ਚਲਾਤੀ, ਆਪਣੇ ਆਪ ਨੂੰ ਮਾਰ ਲਿਆ, ਬਾਕੀ ਬੱਚੇ ਭੱਜ ਗਏ। ਇਹ ਜਿਹੜਾ ਗਲਤ ਰੁਝਾਨ ਆ, ਇਹਨੂੰ ਰੋਕਣ ਵਾਸਤੇ ਸਰਕਾਰ ਕਾਨੂੰਨ ਦਾ ਡੰਡਾ ਨਹੀਂ ਵਰਤ ਸਕਦੀ। ਇਹਦੇ ਵਾਸਤੇ ਸਕੂਲਾਂ ਵਿੱਚ, ਧਰਮ ਸਥਾਨਾਂ 'ਚ, ਸਮਾਜਿਕ ਪੱਧਰ ਦੇ ਉੱਤੇ ਇੱਕ ਸਮਾਜਿਕ ਚੇਤਨਾ ਦੀ ਲਹਿਰ ਦੀ ਲੋੜ ਆ। ਜੇ ਉਹ ਨਾ ਚਲਾਈ ਗਈ ਤੇ ਅਸੀਂ ਬੱਚਿਆਂ ਨੂੰ ਮਰਨ ਤੋਂ ਨਹੀਂ ਬਚਾ ਸਕਦੇ। ਇੱਕ ਚੇਤਨਾ ਲਹਿਰ ਜਿਹੜੀ ਆ ਉਹ ਚਲਾਈ ਜਾਣੀ ਚਾਹੀਦੀ ਹੈ।
ਜੀ ਪੰਨੂ ਸਾਹਿਬ, ਤੁਸੀਂ ਸਮਾਂ ਕੱਢਿਆ, ਗੱਲਬਾਤ ਕੀਤੀ, ਬਹੁਤ ਧੰਨਵਾਦ ਜੀ।
ਜੀ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਦੇ ਹਾਂ। ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।